ਦੇਖੋ, ਇਹ ਫਤਿਹਗੜ੍ਹ ਚੂੜੀਆਂ ਜਿਹੜਾ ਬੜਾ ਪਿਛਲੇ ਦਿਨੀਂ ਮਾੜਾ ਇੰਸੀਡੈਂਟ ਵਾਪਰਿਆ ਕਿ ਇੱਥੇ ਇੱਕ ਮੇਰੇ ਹਲਕੇ ਦੇ ਸਰਪੰਚ ਨੇ ਪਿੰਡ ਰਣਸੀਕਿਆਂ ਤੋਂ, ਉਹ ਛੋਟਾ ਬ੍ਰਦਰ ਸਰਪੰਚ ਆ, ਵੱਡੇ ਨੇ ਇੱਥੇ ਪਗੜੀ ਹਾਊਸ ਬਣਾਇਆ ਪਿਛਲੇ 3 ਮਹੀਨਿਆਂ ਤੋਂ। ਤਾਂ ਕਿਸੇ ਸ਼ਰਾਰਤੀ ਅਨਸਰ ਨੇ ਪਿਛਲੇ ਦਿਨੀਂ ਇਹਨਾਂ ਦੇ ਦੁਕਾਨ ਤੇ ਫਾਇਰਿੰਗ ਕਰਕੇ ਗਏ ਨੇ। ਤਾਂ ਮੈਨੂੰ ਤਾਂ ਹੁਣ ਪਤਾ ਲੱਗਾ ਕਿ ਉਹ ਜਿਹੜੇ ਪਹਿਲਾਂ ਇੱਥੇ ਦੁਕਾਨਦਾਰ ਸੀਗੇ ਕਰਦੇ, ਉਹ ਵੀ ਰੈਂਟ ਤੇ ਸੀਗੇ, ਤਾਂ ਇਹਨਾਂ ਵੀ ਰੈਂਟ ਤੇ ਲਈ ਹੈ ਦੁਕਾਨ। ਉਹ ਜਿਹੜੇ ਪਹਿਲਾਂ ਰੈਂਟ ਤੇ ਰਹਿੰਦੇ ਸੀਗੇ, ਉਹਨਾਂ ਨੂੰ ਥ੍ਰੈਟ ਕਾਲ ਆਈ ਸੀਗੀ। ਇਹਨਾਂ ਨੂੰ ਤਾਂ ਥ੍ਰੈਟ ਕਾਲ ਵੀ ਨਹੀਂ ਕਦੀ ਆਈ। ਤਾਂ ਉਹ ਭੁਲੇਖੇ ਨਾਲ ਉਹਨਾਂ ਨੇ ਅਟੈਕ ਉਹਨਾਂ ਤੇ ਕਰਨਾ ਸੀਗਾ ਔਰ ਉਹ ਇਹਨਾਂ ਤੇ ਕਰਤਾ, ਜੋ ਅਸਲੀਅਤ ਸਾਹਮਣੇ ਆਈ। ਪਰ ਜੇ ਉਹਨਾਂ ਤੇ ਕਰਨਾ ਜਾਂ ਇਹਨਾਂ ਤੇ ਕਰਨਾ ਹੈ, ਇਹੋ ਜਿਹੇ ਲੋਕਾਂ ਨੂੰ ਕਦੀ ਵੀ ਨਹੀਂ ਸਰਕਾਰ ਨੇ ਬਖਸ਼ਣਾ। ਉਹ ਆਉਣ ਵਾਲੇ ਥੋੜੇ ਦਿਨਾਂ ਤੱਕ ਉਹ ਜਿਹੜੇ ਬੰਦੇ ਕਰਕੇ ਗਏ ਨੇ, ਉਹ ਜ਼ਰੂਰ ਸਲਾਖਾਂ ਦੇ ਪਿੱਛੇ ਜਿਹੜਾ ਉਹ ਲੋਕਾਂ ਦੇ ਸਾਹਮਣੇ ਉਹਨਾਂ ਨੂੰ ਲੈ ਕੇ ਆਵਾਂਗੇ। ਦੇਖੋ ਜੀ, ਸਰਪੰਚ ਸਾਹਿਬ ਮੇਰੇ ਨਾਲ ਹੈ, ਇਹਨਾਂ ਨੂੰ ਪੁੱਛੋ ਕਿ ਤੁਸੀਂ ਉਹਦੇ ਕੋਲ ਗਏ, ਦੱਸੋ ਜੀ।
ਨਹੀਂ ਜੀ ਨਹੀਂ, ਉਹਨਾਂ ਦੇ ਵੀ ਜਿਹੜੇ ਇੱਥੇ ਪਹਿਲੋਂ ਰਹਿੰਦੇ ਸੀਗੇ ਤੇ ਕਿਰਾਏ ਦੀ ਦੁਕਾਨ ਸੀ, ਉਹਨਾਂ ਦਾ ਨਾਮ ਗੁਰਭੇਜ ਆ। ਉਹਦੇ ਗਲਤਫਹਿਮੀ ਦੇ ਨਾਲ ਸਾਡਾ ਨਾਂ ਲਿਆ ਗਿਆ ਹੈ ਤੇ ਉਹ ਨਾਲ ਹੈ ਦੁਕਾਨ ਉਹਨਾਂ ਦੀ ਵੀ। ਉਹਨਾਂ ਦੇ ਇੱਕ ਬ੍ਰਦਰ ਦਾ ਨਾਮ ਪਰਮਿੰਦਰ ਹੈ, ਦੂਸਰੇ ਦਾ ਗੁਰਭੇਜ ਨਾਮ। ਇਹ ਮਿਸ ਅੰਡਰ ਹੋ ਗਈ।
ਇਸ ਕਰਕੇ ਇਹ ਤਾਂ ਬਿਲਕੁਲ ਨਹੀਂ ਗਏ। ਇਹ ਨਾ ਇੱਕ ਕੜੀ ਜੋੜਦੇ ਨੇ, ਉਸ ਕੜੀ ਨਾਲ ਇਹਨੂੰ ਕੜੀ ਜੋੜਿਆ। ਤਾਂ ਤੁਸੀਂ ਦੇਖਿਆ ਹੋਣਾ ਕਿ ਉਹਨਾਂ ਇਹ ਵੀ ਕਿਹਾ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ ਜੀ, ਹਨਾ, ਮੇਰੇ ਮੁੰਡੇ ਨੂੰ ਥ੍ਰੈਟ ਕਾਲ ਆਈ, ਫਿਰ ਮੇਰੇ ਮੁੰਡੇ ਨੇ ਪੋਸਟ ਪਾਈ, ਫਿਰ ਉਹ ਬੰਦੇ ਮਿਲ ਕੇ ਗਏ ਜੀ ਫਤਿਹਗੜ੍ਹ, ਫਿਰ ਉਦੋਂ ਮਿਲਣ ਤੋਂ ਬਾਅਦ 1.5 ਘੰਟੇ ਬਾਅਦ ਉੱਥੇ ਗੋਲੀ ਚੱਲ ਗਈ ਜੀ। ਇਹ ਸਭ ਇੱਕ ਸਿਸਟਮ ਡਰਾਮਾ ਰਚਿਆ ਜਾਂਦਾ ਹੈ, ਐਸੀ ਕੋਈ ਗੱਲ ਨਹੀਂ। ਥ੍ਰੈਟ ਕਾਲ ਵੀ ਮੇਰੀ ਐਸਐਸਪੀ ਸਾਹਿਬ ਨਾਲ ਗੱਲ ਹੋਈ, ਐਸਐਸਪੀ ਸਾਹਿਬ ਨੇ ਇੱਕ ਕਾਨਫਰੰਸ ਕਰਤੀ ਹੈ ਹੁਣ ਕਿ ਕੋਈ ਐਸੀ ਥ੍ਰੈਟ ਕਾਲ ਨਹੀਂ ਹੋਈ, ਸਿਰਫ ਇਹਨਾਂ ਇੱਕ ਪੋਸਟ ਪਾਈ ਹੈ। ਐਮਪੀ ਸਾਹਿਬ ਦੇ ਜਿਹੜੇ ਬੇਟੇ ਨੇ ਪੋਸਟ ਪਾਈ, ਤਾਂ ਪੋਸਟ ਦੇ ਥੱਲੇ ਕਿਸੇ ਨੇ ਕਮੈਂਟ ਕੀਤਾ। ਜਿਹੜੇ ਬੰਦੇ ਨੇ ਗਲਤ ਕਮੈਂਟ ਕੀਤਾ ਵਾ, ਉਹ ਕਮੈਂਟ ਵਾਲੇ ਤੇ ਕਾਰਵਾਈ ਹੋਈ ਹੋਈ ਹੈ, ਕੋਈ ਥ੍ਰੈਟ ਕਾਲ ਆਈ ਨਹੀਂ। ਇਹ ਕਹਿੰਦੇ ਜੀ ਜੱਗੂ ਭਗਵਾਨਪੁਰੀਆ ਥ੍ਰੈਟ ਕਾਲ ਦਾ ਆ, ਪੜੋ ਸਟੇਟਮੈਂਟ ਹੁਣੇ ਹੀ ਐਸਐਸਪੀ ਸਾਹਿਬ ਦੀ, ਕਹਿੰਦੇ ਕੋਈ ਉਹਦੇ ਲਈ ਜੱਗੂ ਭਗਵਾਨਪੁਰੀਆ ਵੱਲੋਂ ਉਹਨਾਂ ਨੂੰ ਥ੍ਰੈਟ ਹੀ ਕੋਈ ਨਹੀਂ ਆਈ। ਇਹ ਤਾਂ ਐਵੇਂ ਜਿੱਦਾਂ ਹੁਣ ਇਹਨਾਂ ਉਹ ਪੁਰਾਣੀਆਂ ਕੀ ਕਹਿੰਦੇ, ਹੱਥ ਨਾਲ ਦਿੱਤੀਆਂ ਮੂੰਹ ਨਾ ਖੋਲਣ ਡੇ, ਆਪ ਹੀ ਤਾਂ ਪੁਸ਼ਤ ਪਨਾਹੀ ਕਰਦੇ ਰਹੇ ਇਹਨਾਂ ਲੋਕਾਂ ਦੀ ਇਹ ਲੋਕ। ਤਾਂ ਹੁਣ ਗੱਲ ਕੋਈ ਹੁੰਦੀ ਨਹੀਂ, ਉਹ ਅੱਗ ਦਾ ਡਰਿਆ ਟਟਹਿਣੇ ਤੋਂ ਡਰਦਾ। ਠੀਕ ਹੈ ਨਾ? ਕੋਈ ਥ੍ਰੈਟ ਨਹੀਂ ਆਈ, ਕੁਛ ਨਹੀਂ, ਪੋਸਟ ਪਾਈ ਆ, ਕਿਸੇ ਨੇ ਕਮੈਂਟ ਕਰਤਾ, ਕਮੈਂਟ ਵਾਲੇ ਨੂੰ ਫੜ ਕੇ ਪੁਲਿਸ ਨੇ, ਉਹ ਕਮੈਂਟ ਤੇ ਹੀ ਹੋਇਆ। ਮੈਂ ਪੁੱਛਿਆ, ਕਹਿੰਦੇ ਨਹੀਂ ਕੋਈ ਗੱਲ ਹੀ ਨਹੀਂ। ਜੇ ਥ੍ਰੈਟ ਆਉਂਦੀ ਆ ਤਾਂ ਤੁਸੀਂ ਪਹਿਲਾਂ ਇਨਫੋਰਮੇਸ਼ਨ ਦਿੰਦੇ ਹੋ ਨਾ ਥਾਣੇ ਨੂੰ, ਤਾਂ ਉਹ ਥ੍ਰੈਟ ਕਾਲ ਦਾ ਜਿਹੜਾ ਨੰਬਰ ਹੁੰਦਾ ਉਹ ਤੇ ਆਪਾਂ ਕਰਦੇ ਆ ਨਾ ਉਹਦੀ।
ਹਾਂਜੀ।
ਉਹਦੇ ਤੇ ਆਪਾਂ ਜਾਂ ਜਿਮਨੀ ਭਰਦੇ ਹੋ ਜਾਂ ਤੁਸੀਂ ਪਰਚਾ ਐਫਆਈਆਰ ਕਰਦੇ ਹੋ ਵੀ ਇਹ ਬੰਦੇ ਨੂੰ ਇਹ ਨੰਬਰ ਤੋਂ ਥ੍ਰੈਟ ਕਾਲ ਆਈ, ਉਦੋਂ ਬਾਅਦ ਤੁਹਾਡੀ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਹੈ। ਕੋਈ ਐਸੀ ਗੱਲ ਹੀ ਕੋਈ ਨਹੀਂ।
ਜੱਗੂ ਭਗਵਾਨਪੁਰੀਏ ਦੇ ਭਰਾ ਦੀ ਵੀ ਕੱਲ੍ਹ ਇੰਟਰਵਿਊ ਆ ਰਹੀ ਸੀ, ਉਹ ਕਹਿੰਦੇ ਵੀ ਇਹਨਾਂ ਦਾ ਜਿਹੜੀ ਆਹ ਫਤਿਹਗੜ੍ਹ ਚੂੜੀਆਂ ਇੰਸੀਡੈਂਟ ਗੋਲੀ ਵਾਲਾ ਸਾਡਾ ਹੈ।
ਉਹ ਹੈ ਹੀ ਨਹੀਂ ਜੀ, ਅੱਜ ਕੋਈ ਗੱਲ ਹੀ ਨਹੀਂ। ਇਹ ਤਾਂ ਉਹ ਜਿਹੜੇ ਫਿਰੌਤੀ ਫਰਾਤੀ ਜਿਹੜੇ ਡਰਾਉਂਦੇ ਧਮਕਾ ਕੇ ਥੋੜੇ ਬਾਹਲੇ ਉਹਨਾਂ ਨੂੰ ਹੁੰਦਾ ਕਿ ਸਾਨੂੰ ਥੋੜਾ, ਇਹ ਤਾਂ ਉਹ ਲੋਕ ਨੇ। ਉਹਨਾਂ ਦੇ ਹਰ ਇੱਕ ਨੇ ਕਿਹਾ ਇਹ ਤਾਂ ਵੀ ਅਸੀਂ ਇਹਦੇ ਨਾਲ ਕੋਈ ਸਾਡਾ ਲਿੰਕ ਹੀ ਨਹੀਂ। ਇਹ ਤਾਂ ਇੱਕ ਸਿਸਟਮ ਨੂੰ ਲੋਕਾਂ ਨੂੰ ਗੁੰਮਰਾਹ ਕਰਨਾ, ਲੋਕਾਂ 'ਚ ਦਹਿਸ਼ਤ ਪੈਦਾ ਕਰਨੀ ਕਿ ਗੈਂਗਸਟਰਵਾਦ ਬੜਾ ਜੀ ਥ੍ਰੈਟ। ਇਹ ਗੈਂਗਸਟਰ ਪਿਛਲੇ 5 ਸਾਲਾਂ 'ਚ ਤੁਸੀਂ ਆਪ ਹੋਮ ਮਿਨਿਸਟਰ ਰਹੇ ਹੋ, ਤਾਂ ਇਹੀ ਗੈਂਗਸਟਰ ਇਹਨਾਂ ਜੇਲ੍ਹਾਂ ਦੇ ਵਿੱਚ ਜੋ ਕੁਝ ਹੁੰਦਾ ਰਿਹਾ, ਬਣਦਾ ਰਿਹਾ, ਇਹ ਲੋਕਾਂ ਨੂੰ ਭੁਲੇਖਾ ਤੁਹਾਡੇ ਤੇ। ਤੁਹਾਡਾ ਸਾਰਾ ਚਿਹਰਾ ਪੰਜਾਬ ਦੇ ਲੋਕਾਂ ਨੇ ਪੜ੍ਹ ਲਿਆ, ਦੇਖ ਲਿਆ, ਕੀ ਲੋਕਾਂ ਨੂੰ ਸਾਬਤ ਕਰਨਾ ਚਾਹੁੰਦੇ ਹੋ? ਇਸ ਕਰਕੇ ਇਹਨਾਂ ਚੀਜ਼ਾਂ ਨੇ ਲੋਕਾਂ ਦੇ ਵਿੱਚ ਕੋਈ ਬਹੁਤੀ ਵੱਡੀ ਤੁਹਾਡੀ ਸਾਫ਼ ਇਮੇਜ ਨਹੀਂ ਬਣਨੀ ਕਿ ਤੁਸੀਂ ਸੋਚੋ ਕਿ ਇਮੇਜ ਤੁਹਾਡੀ ਸਾਫ਼ ਹੋ ਜਾਏਗੀ। ਜੋ ਤੁਸੀਂ ਪਿਛਲੇ 5 ਸਾਲਾਂ 'ਚ ਬੀਜਿਆ ਔਰ ਤੁਸੀਂ ਵੱਢਣਾ ਔਰ ਆਉਣ ਵਾਲੇ ਸਮੇਂ 'ਚ ਵੱਢੋਗੇ ਹੋਰ ਵੀ। ਦੇਖੋ ਜੀ, ਦੇਖੋ, ਉਹ ਜਿਹੜੀ ਗੱਲ ਹੈ, ਕੱਲ੍ਹ ਇੱਕ ਜਿਹੜੀ ਜੱਗੂ ਭਗਵਾਨਪੁਰੀ ਦੇ ਭਰਾ ਨੇ ਇੱਕ ਚੈਨਲ ਤੇ ਇੰਟਰਵਿਊ ਦਿੱਤੀ ਆ, ਉਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਸਰਪੰਚ ਪੱਪੂ ਢਿਲਵਾਂ ਵਾਲਾ ਮਰਿਆ, ਠੀਕ ਹੈ ਜੀ, ਤਾਂ ਉਹਦੇ 'ਚ ਗੋਲਡੀ ਭਮਰਾ ਹੈ ਕੋਟਲੀ ਦਾ, ਉਹਦੇ ਫੋਨ ਤੋਂ ਜਿਹੜੀ ਸਾਡੀ ਗੱਲ ਹੋਈ ਹੈ, ਤਾਂ ਸੁਖਜਿੰਦਰ ਰੰਧਾਵੇ ਨੇ ਕਿਹਾ ਕਿ ਤੁਸੀਂ ਮਾਰ ਦਿਓ ਤਾਂ ਮੈਂ ਮਗਰ ਬੈਠਾ। ਗੱਲ ਕਲੀਅਰ। ਮੈਂ ਤੁਹਾਡੇ ਚੈਨਲ ਰਾਹੀਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜਿਸ ਤਰੀਕੇ ਨਾਲ ਜਿਹੜਾ ਮਾਰਨ ਵਾਲਾ ਕਿਹਾ ਕਿ ਇਹ ਬੰਦੇ ਨੇ ਕਹਿ ਕੇ ਮਰਵਾਇਆ, ਗੱਲ ਬੜੀ ਸਾਫ਼ ਹੈ ਕਿ ਉਹ ਜਿਹੜਾ ਗੋਲਡੀ ਭਮਰਾ ਹੈ, ਉਹਨੂੰ ਇੰਟਰੋਗੇਟ ਕੀਤਾ ਜਾਏ। ਇੰਟਰੋਗੇਟ ਕਰੋਗੇ, ਉਹ ਬਿਲਕੁਲ ਬਕੇਗਾ ਕਿ ਮੈਂ ਆਹ ਗੱਲ ਕਰਾਈ ਹੈ। ਤਾਂ ਜੇ ਉਹ ਬਕਦਾ, ਤਾਂ ਸੁਖਜਿੰਦਰ ਰੰਧਾਵੇ ਨੇ ਜੇ ਕਰਾਇਆ ਤਾਂ ਤੇ ਪਰਚਾ ਹੋਣਾ।